ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਕਾਂਸਟੇਬਲ ਗੁਰਮੀਤ ਸਿੰਘ ਆ।
ਤੇ ਕੀ ਤੁਸੀਂ ਐਸਐਸਐਫ ਵਿੱਚੋਂ, ਕੀ ਹੋਇਆ ਸੀਗਾ ਸ਼ੰਭੂ ਬਾਰਡਰ ਤੋਂ ਐਕਸੀਡੈਂਟ?
ਅ, ਸਰ, ਸਾਨੂੰ ਤਕਰੀਬਨ ਅ, ਸਾਢੇ ਕੁ ਪੰਜ ਵਜੇ ਕਾਲ ਆਈ ਅ, ਸ਼ੰਭੂ ਥਾਣੇ ਤੋਂ ਅਤੇ ਸ਼ੰਭੂ ਬਾਰਡਰ ਦੇ ਨੇੜੇ ਤੇੜੇ ਐਕਸੀਡੈਂਟ ਹੋਇਆ, ਕਹਿੰਦੇ ਵੀ ਉੱਥੇ ਪਹੁੰਚੋ ਫਟਾਫਟ। ਅਤੇ ਅਸੀਂ ਗਏ ਅਤੇ ਅਸੀਂ ਦੇਖਿਆ ਜਾ ਕੇ ਅ, ਜਿਹੜੇ ਪੇਸ਼ੈਂਟ ਸੀਗੇ ਬਹੁਤ ਮਤਲਬ ਕ੍ਰਿਟੀਕਲ ਸਿਚੁਏਸ਼ਨ ਸੀਗੀ ਉਹਨਾਂ ਦੀ, ਅਤੇ ਜੇ ਬਣਦੀ ਸੀ ਕਿ ਸਾਡੀ ਕਾਰਵਾਈ ਸੀਗੀ, ਅਸੀਂ ਹੋਸਪਿਟਲ ਲੈ ਕੇ ਆਏ ਉਹਨਾਂ ਨੂੰ।
ਤੇ ਕਿੰਨੇ ਪੇਸ਼ੈਂਟ ਸੀਗੇ, ਕਿੰਨੀ ਕੁ ਗੱਡੀਆਂ ਵੱਜੀਆਂ ਸੀ?
ਛੇ ਸੱਤ ਜਣੇ ਦੇ ਤਕ- ਤਕਰੀਬਨ ਨੇੜੇ ਤੇੜੇ ਸੀਗੇ ਜਿਹੜੇ ਪੇਸ਼ੈਂਟ ਸੀਗੇ।
ਤੇ ਗੱਡੀਆਂ ਕਿੰਨੀਆਂ ਕੁ ਵੱਜੀਆਂ?
ਇੱਕ ਕੰਟੇਨਰ ਸੀਗਾ ਜੀ, ਉਹ ਰਸਤੇ 'ਚ ਜਾ ਰਿਹਾ ਸੀਗਾ ਅੱਗੇ ਅੱਗੇ ਅਤੇ ਪਿੱਛੋਂ ਗੱਡੀ ਵੱਜੀ ਇੱਕ ਅਤੇ ਇੱਕ ਸਵਿਫਟ ਗੱਡੀ ਹੋਰ ਸੀਗੀ, ਉਹ ਫਿਰ ਵਿੱਚ ਵੱਜੀ ਇੱਕ, ਅਤੇ ਇੱਕ ਟਰੱਕ ਸੀਗਾ, ਉਹ ਵਿੱਚ ਇਕੱਠੀਆਂ ਹੋ ਗਈਆਂ ਦੋਨੋਂ ਗੱਡੀਆਂ।
ਹਾਂ। ਹਾਂ। ਠੀਕ ਹੈ।
ਇਹਦੇ ਚ
ਕਿੰਨ ਕਿੰਨੇ ਕੁ ਪੇਸ਼ੈਂਟ ਜਿਹੜੇ ਹੈਗੇ ਆ ਜੀ ਉਹ, ਅ, ਤੁਹਾਡੇ ਸਾਹਮਣੇ ਆਏ ਇੱਥੇ?
ਛੇ ਸੱਤ ਦੇ ਤਕਰੀਬਨ ਹੈਗੇ ਨੇੜੇ ਤੇੜੇ।
ਜਾਂ ਜਾਂ
ਕਿਸੇ ਦੀ ਡੈਥ ਤਾਂ ਨਹੀਂ ਹੋਈ ਸਰ?
ਨਹੀਂ, ਡੈਥ ਨਹੀਂ ਹੋਈ। ਇੱਕ ਮੁੰਡਾ ਉਹ ਅੰਬਾਲੇ ਸਿਵਲ ਹੋਸਪਿਟਲ ਭੇਜਿਆ, ਉਹਨਾਂ ਦੀ ਸਿਚੁਏਸ਼ਨ ਥੋੜ੍ਹੀ ਕ੍ਰਿਟੀਕਲ ਹੈ ਜੀ।
ਕ੍ਰਿਟੀਕਲ ਹੈ।
ਹਾਂਜੀ।
ਇੱਕ ਬੰਦੇ ਆ ਕਿੱਥੋਂ ਰਹੇ ਸੀ, ਇਹ ਨਹੀਂ ਪਤਾ ਕੋਈ ਕਿੱਥੇ ਕਿੱਥੇ
ਇਹ ਗੁਰਦਾਸਪੁਰ ਤੋਂ ਆ ਰਹੇ ਸੀਗੇ ਅਤੇ ਦਿੱਲੀ ਜਾ ਰਹੇ ਸੀਗੇ ਇਹ ਏਅਰਪੋਰਟ 'ਤੇ।
ਨਹੀਂ, ਇੱਧਰੋਂ ਮੈਂ ਰਾਜਪੁਰਾ ਸਾਈਡ ਤੋਂ ਸ਼ੰਭੂ ਵੱਲੋਂ ਜਾ ਰਹੇ ਸੀ।
ਹਾਂਜੀ ਹਾਂਜੀ।
ਕੀ ਆਪਣਾ?
ਮੇਰਾ ਨਾਮ ਜੀ ਰਵੀ ਸ਼ਰਮਾ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਕਰਨਾਲ ਦੇ ਜੀ।
ਤੇ ਸਰ, ਜਿਹੜਾ ਇਹ ਇਹ ਹਾਦਸਾ ਹੋਇਆ ਜੀ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਹੋਇਆ ਸੀਗਾ?
ਸਰ, ਅਸੀਂ ਆਪਣੀ ਫੈਮਿਲੀ ਨਾਲ ਆਪਣੀ ਗੱਡੀ ਤੇ ਵਾਪਸੀ ਜਾ ਰਹੇ ਸੀ। ਅਸੀਂ ਲੁਧਿਆਣੇ ਤੋਂ ਵਾਪਸੀ ਕਰਨਾਲ ਜਾ ਰਹੇ ਸੀ।
ਠੀਕ ਹੈ।
ਆ ਸ਼ੰਭੂ ਬਾਰਡਰ ਦੇ ਕੋਲ ਪਿੱਛੋਂ ਟਰੱਕ ਆਇਆ ਬਹੁਤ ਸਪੀਡ ਨਾਲ। ਉਸਨੇ ਸਭ ਤੋਂ ਪਹਿਲਾਂ ਸਾਡੀ ਗੱਡੀ ਨੂੰ ਮਾਰੀ ਬੈਕ ਤੋਂ ਟੱਕਰ। ਗੱਡੀ ਬਿਲਕੁਲ ਪਿੱਛੇ ਜਿਹੜੀ ਬੈਠੇ ਸੀ ਮਿਸਿਸ ਵਗੈਰਾ ਸਭ ਬਿਲਕੁਲ ਬੰਚ ਹੋ ਗਏ, ਅਸੀਂ ਇੱਕਦਮ ਪਰਲੇ ਪਾਸੇ ਹੋ ਗਏ ਔਰ ਉਸ ਸਾਡੀ ਅੱਖਾਂ ਦੇ ਸਾਹਮਣੇ, ਮੈਂ ਅਗਲੀ ਸੀਟ ਤੇ ਬੈਠਾ ਸੀ, ਸ਼ੁਕਰ ਹੈ ਪਰਮਾਤਮਾ ਦਾ ਮੈਂ ਸੀਟ ਬੈਲਟ ਪਾ ਰੱਖੀ ਸੀ। ਮੈਂ ਅੱਗੇ ਨੂੰ ਗਿਆ, ਮੈਨੂੰ ਸੀਟ ਬੈਲਟ ਨੇ ਬਚਾ ਲਿਆ ਤੇ ਅਗਲੀ ਤਰਫ ਵੇਖਿਆ ਕਿ ਉਹਨਾਂ ਨੇ ਦੋ ਗੱਡੀਆਂ ਨੂੰ ਬਿਲਕੁਲ ਹੀ ਬੰਚ ਕਰ ਦਿੱਤਾ। ਔਰ ਪਰਮਾਤਮਾ ਦੀ ਇਹ ਸੀ ਕਿ ਜਿਸ ਤਰੀਕੇ ਨਾਲ ਇੱਥੋਂ ਕਿਸਾਨ ਉੱਠੇ ਨੇ ਤੇ ਪੰਜਾਬ ਪੁਲਿਸ ਉੱਥੇ ਇੱਕਦਮ ਪਹੁੰਚ ਗਈ ਮੌਕੇ ਤੇ, ਸਾਨੂੰ ਕਈ ਤਰੀਕੇ ਗੱਡੀਓਂ ਕੱਢਿਆ ਗਿਆ। ਬ੍ਰਦਰ ਹਰੀ ਵਾਪਸੀ ਮੁੜ ਕੇ, ਮੇਰੇ ਬ੍ਰਦਰ ਹਰੀ ਦੂਜੀ ਗੱਡੀ 'ਚ ਆਪਣੀ 'ਚ ਸਨ, ਇਹ ਵਾਪਸੀ ਆਏ ਨੇ, ਅਸੀਂ ਇੱਥੇ ਆਏ ਹਾਂ। ਇੱਥੋਂ ਟ੍ਰੀਟਮੈਂਟ ਵਿੱਚ ਸਾਨੂੰ ਕਹਿ ਰਹੇ ਨੇ ਅੱਗੇ ਰੈਫਰ ਵਾਸਤੇ, ਤੇ ਅਸੀਂ ਬਸ ਪਰੇਸ਼ਾਨ ਹੈਗੇ ਤੇ ਹੁਣ ਅਸੀਂ ਇੱਥੋਂ ਆਪਣਾ ਕਰਨਾਲ ਦੀ ਤਰਫ ਕਰ ਰਹੇ ਹਾਂ।
ਕਿੰਨੀਆਂ ਕੁ ਗੱਡੀਆਂ ਇਹ ਹਾਦਸੇ ਦੇ ਵਿੱਚ ਜਿਹੜੀਆਂ ਇੰਜਰਡ ਹੋਈਆਂ ਉਹਨਾਂ ਖਰਾਬ ਹੋਈਆਂ?
ਸਰ, ਸਭ ਤੋਂ ਪਹਿਲਾਂ ਸਾਡੀ ਸੀ, ਉਹਦੇ ਨਾਲ ਅੱਗੇ ਦੋ ਦੱਸਿਆ ਜਾ ਰਹੇ ਜਿਵੇਂ ਬ੍ਰਦਰ ਜੀ ਕਹਿ ਰਹੇ ਨੇ, ਉਹ ਤੇ ਬਿਲਕੁਲ ਹੀ ਹਾਲਾਤ ਮਾੜੇ ਸਨ।
ਹੂੰ।
ਸਾਡੀ ਗੱਡੀ ਵੀ ਪੰਜ ਛੇ ਗੱਡੀ।
ਤੇ ਕਿੰਨੇ ਕੁ ਬੰਦੇ ਇੰਜਰਡ ਹੈ?
ਬਾਊ ਜੀ, ਇਹ ਨਾ ਪੁੱਛੋ, ਉਸ ਸਮੇਂ ਸਮੇਂ ਕੁਛ ਨਹੀਂ ਪਤਾ ਸੀ। ਇਸ ਸਮੇਂ ਮੇਰੀ ਮੇਰੀ ਮਾਸੀ ਜੀ, ਮੇਰੀ ਮਾਮੀਆਂ ਇਸ ਟਾਈਮ ਇਸ ਟਾਈਮ ਬੈੱਡ 'ਤੇ ਪਈਆਂ ਨੇ।
ਕੋਈ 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 ਹਾਲਾਤ?
ਕਿਸੇ ਦੀ ਪਸਲੀ ਸੱਟ ਹੈ, ਕਿਸੇ ਕਿੱਥੇ ਸੱਟ ਹੈਗੀ ਹੈ। ਮਿਸਿਸ ਦੀ ਮੇਜਰ ਇੰਜਰੀ ਹੈਗੀ ਹੈ ਇੱਥੋਂ ਹੱਥ ਤੋਂ, ਪਲੱਸ ਇਹ ਤੋਂ ਗਰਦਨ ਤੋਂ ਨਹੀਂ ਉੱਠਿਆ ਜਾ ਰਿਹਾ ਇਸ ਸਮੇਂ।
ਗਲਤੀ ਟਰੱਕ ਵਾਲੇ ਦੀ ਹੈ ਮਤਲਬ?
ਪ੍ਰੋਪਰ ਗੱਲ ਤੇ ਹੈ, ਉਹ ਬਹੁਤ ਬੁਰੀ ਤਰੀਕੇ ਨਾਲ ਉਹਨੇ ਉਡਾਇਆ ਜੀ।
ਹੂੰ।
ਉਹਨੇ ਨਹੀਂ ਵੇਖਿਆ ਕਿ ਕੋਈ ਬੰਦਾ ਕਾ ਬੰਦਾ, ਜਿਵੇਂ ਕਿ ਜਿਵੇਂ ਕਿ ਉਹਦੇ ਅੰਦਰ ਜਾਨਵਰ ਵਧਿਆ ਹੋਇਆ ਵੀ ਅੱਗੇ ਇਨਸਾਨ ਹੈ ਹੀ ਨਹੀਂ, ਇਸ ਤਰੀਕੇ ਨਾਲ ਉਹਨੇ ਚਲਾਇਆ। ਅਸੀਂ ਬਹੁਤ ਇਸ ਟਾਈਮ ਪਰੇਸ਼ਾਨ ਹੈਗੇ ਜੀ।
ਤੁਸੀਂ ਮੌਕੇ ਤੋਂ ਉੱਥੋਂ ਆਏ ਹੋ ਤੇ ਲੱਗਦਾ ਹੈ ਕੋਈ ਬੰਦਾ ਸੀਰੀਅਸ ਵੀ ਕੋਈ ਹੋ ਸਕਦਾ? ਸੀਰੀਅਸ ਹੈ।
ਸੀਰੀਅਸ ਜੀ ਬਹੁਤ ਨੇ ਇੱਥੇ। ਤੁਸੀਂ ਅੰਦਰ ਹਾਲਾਤ ਵੇਖੋ ਤੇ ਵੇਖੋ, ਕਿਸੇ ਦਾ ਲੱਤ ਟੁੱਟੀ ਵੀ ਹੈ। ਹੁਣ ਮੇਰੀ ਮਿਸਿਸ ਦੀ ਇੱਥੋਂ ਹੈਂਡ ਤੋਂ ਵੀ ਹੈ, ਪਲੱਸ ਇਹ ਨੈਕ ਤੋਂ ਉੱਠਿਆ ਨਹੀਂ ਜਾ ਰਿਹਾ ਇਸ ਟਾਈਮ।
ਹੁਣ ਸਰਕਾਰੀ ਹਸਪਤਾਲ ਤੇ ਤੁਸੀਂ ਜਿਵੇਂ ਪਹੁੰਚੇ ਹੋ, ਇੱਥੇ ਕਹਿ ਰਹੇ ਆ ਵੀ ਰੈਫਰ ਕਰ ਦਾਂਗੇ, ਤੁਸੀਂ ਇਹਦੇ ਬਾਰੇ ਕੀ ਕਹਿਣਾ?
ਨਹੀਂ ਸਰ, ਦੇਖੋ, ਇੱਥੇ ਇਸ ਟਾਈਮ ਸਾਨੂੰ ਇੱਥੋਂ ਟ੍ਰੀਟਮੈਂਟ ਦੀ ਜ਼ਰੂਰਤ ਹੈ ਕਿ ਰੈਫਰ ਦੀ ਜ਼ਰੂਰਤ ਨਹੀਂ ਹੈਗੀ। ਉਹਨੇ ਰੈਫਰ ਕਹਿ ਰਹੇ ਨੇ, ਅਸੀਂ ਇੱਥੋਂ ਆਪਣਾ ਕੋਈ ਨਾ ਕੋਈ ਕਰਕੇ ਸਿਸਟਮ ਅਸੀਂ ਆਪਣੇ ਕਰਨਾਲ ਹੀ ਜਾਵਾਂਗੇ।
ਮਤਲਬ ਡਾਕਟਰ ਨੇ ਟਰੀਟ ਨਹੀਂ ਕੀਤਾ?
ਸਰ, ਉਹ ਜੋ ਫੈਸਿਲਿਟੀ ਹੋਣੀ ਚਾਹੀਦੀ ਉਹ ਨਹੀਂ ਹੈਗੀ।
ਠੀਕ ਹੈ।
ਕਿਤੇ ਨਾ ਕਿਤੇ ਪੰਜਾਬ 'ਚ ਡਾਕਟਰੀ ਦਾ ਹਾਲਾਤ ਮਾੜੇ ਨੇ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਹਿਯੋਗ ਮਿਲਿਆ ਉੱਥੇ?
ਜੀ ਹਾਂਜੀ, ਪੁਲਿਸ ਪ੍ਰਸ਼ਾਸਨ ਵੱਲੋਂ ਮਿਲਿਆ। ਐਵੇਂ ਮੈਂ ਅਸੀਂ ਕਹੀਏ, ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਜੀ। ਲੇਡੀਜ਼ ਪੁਲਿਸ ਵੀ ਆਈ ਹੈ। ਲੇਡੀਜ਼ ਪੁਲਿਸ ਨੇ ਸਗੋਂ ਮੇਰੀ ਮਿਸਿਸ ਨੂੰ ਉਠਾਇਆ, ਕਹਿੰਦੇ ਵੀਰ ਜੀ ਟੈਨਸ਼ਨ ਨਾ ਲਓ, ਕਿਉਂਕਿ ਸਾਡੇ ਨਾਲ ਬਜ਼ੁਰਗ ਵੀ ਸਨ। ਇਵਨ ਤੱਕ ਕਿ ਉਹਨਾਂ ਨੇ ਪਾਣੀ ਦਿੱਤਾ, ਸਭ ਕੁਝ ਕੀਤਾ, ਸਾਡੇ ਨਾਲ ਕੋਆਪਰੇਟ ਪੂਰਾ ਕੀਤਾ ਜੀ।